ਇੰਨੇ ਨਹੀਂ ਪਤੀ ਪਤਨੀ ਦਾ ਰਿਸ਼ਤਾ ਪਿਆਰ ਵਿਸ਼ਵਾਸ ਤੇ ਟਿਕਿਆ ਹੁੰਦਾ ਇੱਕ ਦੂਸਰੀ ਦੀ ਇੱਜ਼ਤ ਦੇ ਨਾਲ ਟਿਕਿਆ ਹੁੰਦਾ ਪਰ ਇੱਕ ਅਜਿਹੀ ਪਤਨੀ ਦੀ ਗੱਲ ਕਰ ਰਹੀਆਂ ਜਿਸ ਨੇ ਆਪਣੇ ਤਿੰਨ ਪਤੀਆਂ ਨੂੰ ਮਾਰਨ ਤੋਂ ਬਾਅਦ ਚੌਥੇ ਪਤੀ ਨੂੰ ਵੀ ਮਾਰ ਦਿੱਤਾ ਖੁੰਖਾਰ ਪਤਨੀ ਦੇ ਰੋਂਗਟੇ ਖੜੇ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ ਇਹ ਸਮਾਣਾ ਦੇ ਪਿੰਡ ਕੁਲਾਰਾ ਦੇ ਵਿੱਚ ਦਿਲ ਦਹਿਰਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ ਜਿੱਥੇ ਪਤਨੀ ਨੇ ਆਪਣੇ ਪਤੀ ਦਾ ਗਲਾ ਕੋਟ ਕੇ ਕਤਲ ਕਰ ਦਿੱਤਾ ਪਹਿਲਾਂ ਵੀ ਇਸ ਮਹਿਲਾ ਦੇ ਤਿੰਨ ਵਿਆਹ ਹੋ ਚੁੱਕੇ ਨੇ ਤੇ ਆਪਣੇ ਪਤੀ ਦੇ ਨਾਲ ਅਕਸਰ ਖੁਟਮਾਰ ਕਰਦੀ ਸੀ ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਹੈ ਕਿ ਇਸ ਨੇ ਗਲਾ ਕੋਟ ਕੇ ਆਪਣੇ ਪਤੀ ਨੂੰ ਮਾਰ ਦਿੱਤਾ ਪੁਲਿਸ ਨੇ Laash ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਮੈਂ ਤੁਹਾਡਾ ਮੇਰਾ ਨਾਮ ਜੀ ਤਰਸੇਮ ਸਿੰਘ ਆ ਜੀ ਤੁਹਾਡੇ ਭਾਈ ਦਾ ਨਾਮ ਕੀ ਸੀ ਮੇਰੇ ਭਰਾ ਦਾ ਨਾਮ ਮੇਰਾ ਪਤੀਜਾ ਲੱਗਦਾ ਸੀ ਜੀ ਪਤੀਜਾ ਲੱਗਦਾ ਹੈ ਹਾਂ ਜੀ ਉਹਦਾ ਨਾਮ ਆਤਮਾ ਸਿੰਘ ਸੀ ਹਾਂ ਕੀ ਹੋਇਆ ਕਲਰਾ ਦਲਲਾਤਾ ਬਿਰਜੀ ਇਹ ਗੱਲ ਹੋਈ ਹੈ ਕਿ ਉਹ ਉਹਦਾ ਨਿਮੇੜਾ ਹੋਣ ਵਾਲਾ ਸੀਗਾ ਪੰਚਾਇਤ ਕੋਲੇ ਅਸੀਂ ਬੰਦਿਆ ਕੋਲੇ ਗਏ ਤੇ ਮੈਂ ਤੇ ਮੇਰੇ ਤਾਏ ਦਾ ਮੁੰਡਾ ਹੰਸ ਰਾਜ ਉਹ ਜਿਹੜਾ ਮੁੰਡਾ ਆਤਮਾ ਸਿੰਘ ਸੀ ਉਹ ਕਹਿੰਦਾ ਵਾ ਬਹੁਤ ਜਿਆਦਾ ਦੁਖੀਆਂ ਤਕਰੀਬ ਨਾਲ ਕਈ ਵਾਰ ਖੇਲੇ ਹੋ ਗਏ ਸੀਗੇ ਪਹਿਨਾ ਉਹਦੇ ਸਿਰ ਦੇ ਵਿੱਚ ਵੀ ਮਾਰਿਆ ਗਿਆ ਰਾਣ ਇਹਨੇ ਇਹਨੇ ਘਰ ਵਾਲੀ ਨੇ ਇਹਨੇ ਘਰ ਵਾਲੀ ਨੇ ਜਿਹੜੀ ਉਹਦੇ ਘਰ ਵਾਲੀ ਰਾਣੀ ਕौरा ਤੇ ਉਹਦੇ ਟਾਂਕੇ ਲੱਗੇ ਹੋ ਨੇ ਉਹਦੀਆਂ ਤਸਵੀਰਾਂ ਪਈਆਂ ਨਹੀਂ ਸਾਡੇ ਕੋਲੇ ਵੀਡੀਓ ਪਈਆ ਅਸੀਂ ਉਹ ਦਿਖਾਵਾਂਗੇ ਇਹਦੇ ਨਾਲ ਆ ਦਿਓ ਤੁਸੀਂ ਕਿਉਂ ਮਾਰਦੀ ਸੀ ਇਹਨੂੰ ਮਾਰਦੀ ਤਾਂ ਇਹ ਸੀਗੀ ਜੀ ਬਿਨਾ ਮਤਲਬ ਤੋਂ ਕਈ ਵਾਰੀ ਕਹਿੰਦਾ ਦੀ ਹਾਂ ਮੈਨੂੰ ਖਰਚਾ ਘਟ ਦਿੰਦਾ ਤੇ ਉਹ ਖਰਚਾ ਵੀ ਦਿੰਦਾ ਮੋਟਰ ਵਾਲਾਈ ਪੱਠੇ ਤੋਂ ਪੈਸੇ ਫੜ ਲਈ ਜਦੋਂ ਇੱਕ ਵਾਰੀ ਉਹਨੇ ਲੱਖ ਰੁਪਇਆ ਫੜੇ ਲਿਆ ਕਿਤੋਂ ਤੇ ਹੁਣ ਉਹ ਪੈਸੇ ਦੁਬਾਰਾ ਤਾਂ ਦੇਣੇ ਨਹੀਂ ਉਹਨੇ ਉਹ ਕਹਿੰਦਾ ਪਹਿਲਾਂ ਪੈਸੇ ਪੂਰੇ ਕਰੋ ਤੇ ਦੁਬਾਰਾ ਜੀ ਉਸ ਤੋਂ ਬਾਅਦ ਉਹ ਕਹਿੰਦੀ ਖਰਚਾ ਲਿਆ ਉਹਦੇ ਪਿੱਛੇ ਲੜਾਈ ਉਹ ਟਰੈਕਟਰ ਚਲਾਉਂਦਾ ਜੀ ਪੱਠੇ ਤੇ ਮਜ਼ਦੂਰੀ ਕਰਦਾ ਸੀਗਾ ਇਹ ਵੀ ਕੁਝ ਕੰਮ ਕਰਦੀ ਸੀ ਹਾਂ ਜੀ ਇਹ ਰਿਕਸ਼ਾ ਚਲਾਉਂਦੀ ਹੈ ਜੀ ਏ ਰਿਕਸ਼ਾ ਆਟੋ ਜਿਹੜਾ ਲਾਈਟ ਵਾਲਾ ਹੁੰਦਾ ਉਹ ਚਲਾਉਂਦੀ ਹੈ ਜੀ ਇਹ ਰਾਤ ਕੀ ਹੋਇਆ ਫਿਰ ਰਾਤ ਤਾਂ ਜੀ ਬਸ ਤਕਰੀਬਨ 12 ਕ ਦਾ ਟਾਈਮ ਸੀ ਜਦੋਂ ਤਾਜਾ ਫਿਰ ਮੇਰੇ ਦੇਖੀ ਨਹੀਂ ਕਢੀ ਤੇ 12 ਵਜੇ ਇਹਨੇ ਜਦੋਂ ਮੁੰਡਾ ਦਾ ਵੇਲੇ ਪਹਿਲੀ ਮੁੱਕ ਗਿਆ ਤੇ ਉਸ ਤੋਂ ਬਾਅਦ ਤੇ ਇਹਨਾਂ ਦੇ ਬਦਲਾ ਘਰੇ ਜਦੋਂ ਕਿਤੇ ਉਹ ਆਪਣੀ ਬੈਨ ਨਹੀਂ ਹੁੰਦੀ ਜਿਹੜੀ ਹਸਪਤਾਲ ਦੇ ਵਿੱਚ ਹੁੰਦੀ ਮੈਟੋ ਐਂਬੂਲੈਂਸ ਆ ਤੇ ਉਹ ਮੰਗਾ ਲਈ ਇਹਨੇ ਉਹ ਮਗਾ ਕੇ ਅੱਗੇ ਤਾਂ ਮਤਲਬ ਪਹਿਲਾਂ ਇੱਕ ਦੋ ਵਾਰੀ ਇਹ ਆਪੇ ਪਖੰਡਾ ਕਰਨ ਲੱਗੀ ਬਾਹਰ ਚ ਮੰਗਾਉਂਦੀ ਸੀ ਪਰ ਕੱਲ ਇਹਨੇ ਸੜਕ 'ਤੇ ਖਲਾੜਤੀ। ਹੂੰ ਤੇ ਉੱਥੇ ਜਣਕੀ ਜਿਹੜੀ ਦੇ ਵਿੱਚ ਬੰਦੇ ਨੂੰ ਪਾ ਕੇ ਲੈ ਕੇ ਆਉਂਦੇ ਨੇ। ਤੇ ਟੀਚਰ ਹਾਂਜੀ ਟੀਚਰ ਤੇ ਉਹ ਮਤਲਬ ਆਰਚ ਲੈ ਆਏ। ਜਦੋਂ ਉਹਦਾ ਖੜਕ ਆਉਣ ਲੱਗਿਆ ਤਾਂ ਆਤਮੇ ਦੀ ਮੰਮੀ ਨੂੰ ਕਿਤੇ ਖੜਕਾ ਸੁਣ ਗਿਆ। ਹੂੰ ਉਹ ਆਤਮੇ ਦੇ ਡੈਡੀ ਨੂੰ ਆਖਣ ਲੱਗੀ ਕਹਿੰਦੀ ਦੇਖ ਤਾਂ ਲੈ ਬਾਹਰ ਖੜਕਾ ਕਾਦਾ ਹੋ ਰਿਹਾ ਜਾਂ ਦੇਖਿਆ ਵੀ ਐਂਬੂਲੈਂਸ ਆ ਕਿਉਂ-ਕਿਉਂ ਕਰ ਰਹੀ ਆ ਉਹਦੀ ਆਵਾਜ਼ ਵੀ ਆ ਗਈ ਉਹ ਵੀ ਉਹ ਮੰਜੇ ਤੇ ਪਾ ਕੇ ਜਾਣ ਲੱਗੇ। ਕਹਿੰਦੇ ਜਿਹੜਾ ਕੰਮ ਨਹੀਂ ਆਪਾਂ ਦਰਦੇ ਸੀ ਹੋਣਾ ਸੀ ਉਹ ਹੋ ਗਿਆ ਪਰ ਜਦੋਂ ਜਾ ਕੇ ਉਹਦੇ ਡੈਡੀ ਨੇ ਅੰਦਰ ਦੇਖਿਆ ਤਾਂ ਮੁੰਡਾ ਉਸ ਟਾਈਮ ਡੱਡ ਪਿਆ ਸੀਗਾ ਉਹ ਤਾਂ ਨਹੀਂ ਜੀ ਬਿਲਕੁਲ ਖਤਮ ਸੀਗਾ ਮੁੰਡਾ ਤੇ ਉਸ ਤੋਂ ਬਾਅਦ ਜੀ ਇਹ ਵੀ ਨੇ ਮਾਰੇ ਕਿਸ ਨੇ ਮਾਰੇ ਹਾਂ ਜੀ ਮਤਲਬ ਇਹਦੇ ਵਿੱਚ ਤੇ ਜੇ ਉਹਨੇ ਨਾ ਮਾਰਿਆ ਹੁੰਦਾ ਜਦੋਂ ਮੁੰਡਾ ਤੜਫਦਾ ਇੱਕੋ ਲਖਤ ਬੰਦੇ ਦੀ ਜਾਨ ਨਹੀਂ ਨਿਕਲਦੀ ਤੇ ਜੇ ਉਹ ਜਦੋਂ ਤਣਫੰਦਾ ਜੀ ਕਿਸੇ ਗਵਾਂਡੀ ਨੂੰ ਕਹਿੰਦੀ ਭਾਈ ਉਹ ਸਰੀਅਸ ਆ ਕੇਸ ਆ ਵੀ ਆਓ ਜਾ ਦੇ ਬਿਮਾਰਾ ਉਹ ਤਣਫਰਿਆ ਆ ਆਪਾਂ ਹਸਪੀਟਲ ਲੈ ਕੇ ਚੱਲੀਏ ਵੀ ਕਿਸੇ ਨੂੰ ਤਾਂ ਕਹਿੰਦੀ ਕਿਸੇ ਦੀ ਤਾਂ ਮਤਦ ਲੈਂਦੀ ਐਨੇ ਘਰ ਸੀ ਕਿਸੇ ਨੂੰ ਜਗਾਉਂਦੀ ਪਰ ਯਾਨੀ ਕਿ ਆਪਾਂ ਤੇ ਇਹੀ ਕਹਿਣਾ ਚਾਹਣੇ ਹਾਂਗੇ ਨਾ ਕਿਹੜੇ ਮਾਰੇ ਤੁਹਾਨੂੰ ਕਿਵੇਂ ਲੱਗਦੇ ਕੀ ਮਾਰੇ ਇਸੇ ਦੇਖੋ ਜੀ ਇਹ ਲੱਗਦਾ ਵੀ ਮਤਲਬ ਕਿ ਹੁਣ ਇਹ ਤਾਂ ਲੱਭ ਹੀ ਜਾਣਦਾ ਜੀ ਸਰਾਣੇ ਨਾਲ ਵੀ ਕੋ ਕੋਟ ਉਹਦਾ ਗਲਾ ਕੁੱਟ ਕੇ ਵੀ ਮਾਰ ਸਕਦੇ ਆ ਕੋਈ ਨਿਸ਼ਾਨ ਥੇ ਕੋਈ ਨਿਸ਼ਾਨ ਨਹੀਂ ਸੀ ਮਾਤਰਾ ਜਦੋਂ ਸਰਾਣੇ ਨਾਲ ਆ ਮੂੰਹ ਤੇ ਉਤੇ ਦੱਬ ਕੇ ਵੀ ਬੱਚਾ ਮਾਰਿਆ ਇਸੇ ਆ ਸਕਦਾ ਜੀ ਹੋ ਕਿਉਂਕਿ ਪਹਿਲਾਂ ਤੋਂ ਤਵਿਆਂ ਨਾਲ ਦੀ ਕੁੱਟਿਆ ਉਹ ਤੇ ਉਹਦੀ ਨਾਲ ਤਸਵੀਰ ਲਵਾਵਾਂਗੇ ਖੂਨ ਦੇ ਨਾਲ ਲਿਪ ਹੋਈ ਉਹ ਬਿਲਕੁਲ ਕਾਰਨ ਤਾਂ ਹੀ ਆਈਏ ਸੱਤ ਤਾਂ ਉਹ ਜਿੰਦਿਆਂ ਦੀ ਆਈ ਤੇ ਉਦੋਂ ਦੇ ਪੈਸੇ ਮੰਗ ਰिती ਹੋ। ਅੱਛਾ ਪੈਸੇ ਅਸੀਂ ਦੇ ਨਹੀਂ ਸਕੇ। ਹੁਣ ਉਹ ਹੋਇਆ ਤੇ ਉਹ ਅਸੀਂ ਕਰਦੇ ਤੇ ਹਟਤਾ ਵੀ ਦੇ ਤਾਂਗੇ ਚੱਲ 2 ਲੱਖ ਦਾ। ਅੱਜ ਹੁਣ ਚੰਦੇ ਚੜਤਾ। ਔਰ ਉਦੋਂ ਦੇ ਕੁੱਕਰੀ ਤੇ ਵੀ ਬਤਾ ਮਾਰੂ। ਰਾਤ ਰਾਤ ਕੀ ਹੋਇਆ? ਰਾਤ ਤਾਈ ਸਾਨੂੰ ਤਾਂ ਉਹਦੀ ਪਤਾ ਲੱਗਿਆ ਜਦੋਂ ਇਹਨੇ ਚੋਰੇ ਚੋਰੇ ਉਹ ਅੰਗੋਲਾ ਸਬਲਾ ਦੀ ਅੱਛਾ ਜਦੋਂ ਉੱਤੇ ਧਰਨ ਲੱਗੇ ਨਾ ਉਹਦੇ ਪਤਾ ਲੱਗਿਆ ਮੈਂ ਇਹ ਬੋਲਾ ਸਾਵਾਂ ਤੁਰੂ ਕਿਹਾ ਮੈਂ ਕਿਸ ਤਰ੍ਹਾਂ ਲੱਗੇ ਮਾਰੇ ਕਿਸ ਤਰ੍ਹਾਂ ਮਰੇ ਉਹ ਕੋਈ ਨਿਸ਼ਾਨ ਨੂੰ ਸੋਨ ਹੈ ਛਟਕਟ ਦੇ ਰਾਤ ਜੀ ਸਾਨੂੰ ਤਾਂ ਇਹ ਨਿਸ਼ਾਨ ਲੱਗਦਾ ਵੀ ਕਪੜਾ ਧਰ ਕੇ ਘੜਾ ਦੱਪਿਆ ਹਾਂ ਕਪੜਾ ਧਰ ਕੇ ਘੜਾ ਦੱਪਿਆ ਦਾ ਉੱਥੇ ਉਹ ਚੱਪਲ ਵਗੈਰਾ ਮਿਲੀ ਸੀ ਉੱਥੇ ਤੁਹਾਨੂੰ ਕਿਹਦੇ ਉਹ ਦੇਖ ਤੁਸੀਂ ਜਿਵੇਂ ਕਹਿੰਦੇ ਹੋ ਕੀ ਚੱਪਲ ਇਹਨੂੰ ਕੱਪੜਾ ਧਰ ਕੇ ਗਾ ਕੱਪੜਾ ਹਾਂ ਜੀ ਹਾਂ ਅੱਛਾ ਕੱਪੜਾ تھا ਉੱਥੇ ਕੋਈ ਕੱਪੜੇ ਸਾਰੇ ਤੇ ਉੱਥੇ ਕੱਪੜੇ ਤੇ ਤੁਸੀਂ ਕਿ ਉਸ ਘਰ ਤੇ ਰਹਿੰਦੇ ਹੋ ਜਿੱਥੇ ਇਹ ਤੁਹਾਡੀ ਰਾਣੀ ਮੁੰਡਾ ਪੁੱਤ ਆ ਰਹਿੰਦਾ ਜਰਾ ਤੇ ਅੱਡ ਰਹਿੰਦੇ ਆਲਗ-ਆਲਗ ਰਹਿੰਦੇ ਆ ਮੱਕ ਲੱਕ ਅੰਗੇ ਅੱਡ ਰਹਿੰਦੇ ਹਾਂ ਜਿਹਾ ਸੀ ਅੱਡ ਰਹਿੰਦੇ ਆ ਛੋਟੇ ਬੈਠੇ ਨਾਲ ਚਾਰ ਜੀ ਇਹ ਕੈ ਨੰਬਰ ਦਾ ਸੀ ਆਤਮਾ ਦੂਜੇ ਦਾ ਹੈ ਦੂਜੇ ਦਾ ਤੁਹਾਨੂੰ ਸਕੇ ਵੀ ਨੇ ਮਰੇ ਹੈ ਇਹ ਸਕੇ ਤੁਹਾਡਾ ਹਾਂ ਜੀ ਹਾਂ ਜੀ ਹਾਂ ਆਇਆ ਉਸ ਸੰਬੰਧੀ ਅਸੀਂ ਉਸ ਦੇ ਪਿਤਾ ਜੀ ਨੂੰ ਕੋਈ ਬਿਆਨ ਤਹਿਰੀਕ ਕਰਾਇਆ ਹੈ ਕਿ ਜਿਹੜੀ ਮੇਰੇ ਲੜਕੇ ਦੀ ਮੌਤ ਹੈ ਮੇਰੀ ਮੂਨੇ ਕੀਤੀ ਹੈ ਇਹ ਗੱਲ ਕੁੱਟ ਕੇ ਤਾਂ ਕਿਸ ਤਰ੍ਹਾਂ ਇਹ ਤੁਹਾਨੂੰ ਕੋਈ ਮਦਦ ਕਰ ਰਹੇ ਹਾਂ ਹਾਂ ਅਸੀਂ ਉਹਨੇ ਬਿਆਨ ਲਿਖ ਕੇ ਜੀ ਜੋ ਬੰਦਤਰ ਹੈ 1032 ਦਾ 302 ਉਹ ਕਹਤਾ ਅਸੀਂ ਕਾਰਵਾਈ ਅਮਲਚਾਰ ਲਿਆ ਰਹੇ ਹਾਂ ਬਾਕੀ ਪੋਸਟਮਾਨ ਕੋ ਜੋ ਹੋਰ ਵੀ ਕੋਈ ਸਾਹਮਣੇ ਆਈ ਗੱਲ ਉਹ ਤੁਸੀਂ ਵੀ ਲੈ ਲੈਂਦੇ ਜਾਓਗੇ ਜੀ ਕੀ ਤੁਸੀਂ ਵੀ ਆਪਣੇ ਵਹੀਕਲ ਕਾਰ ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ ਫਤਿਹ ਇੰਸ਼ੋਰੈਂਸ ਸਲੂਸ਼ਨ ਆਈ ਐਨ ਸੀ ਤੁਹਾਡੇ ਘਰ ਲਈ ਲੈ ਕੇ ਆਏ ਨੇ ਭਰੋਸੇਮੰਦ ਸਸਤੀ ਇੰਸ਼ੋਰੈਂਸ ਸੇਵਾ ਇਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ ਫਤਿਹ ਇੰਸ਼ੋਰੈਂਸ ਤੁਹਾਡੇ ਭਰੋਸੇ ਦਾ ਸਾਥੀ